ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutiques ਦੇ ਵਿੱਚ। ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਵਧੀਆ ਨਵੇਂ ਨਵੇਂ ਵਰਕ ਲੈ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ। ਤੇ ਲਓ ਜੀ, ਅੱਜ ਬਹੁਤ ਜ਼ਿਆਦਾ ਆਪਾਂ ਨੂੰ ਕਮੈਂਟ ਤੇ ਡਿਮਾਂਡ ਆ ਰਹੀ ਸੀ ਵੀ ਤੁਸੀਂ ਆਪਣੀ ਮਸ਼ੀਨ ਤੇ ਜੋ ਕਿ ਫਰੇਮ ਹੈ, ਸਭ ਤੋਂ ਔਖਾ ਆਪਾਂ ਨੂੰ ਇਹ ਫਰੇਮ ਲੱਗਦਾ। ਤੇ ਚਲੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਫਰੇਮ ਨੂੰ ਆਪਾਂ ਕਿੱਦਾਂ ਸੈੱਟ ਕਰਕੇ ਮਸ਼ੀਨ ਦੇ ਵਿੱਚ ਲਾਉਣੇ ਆ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਵੀ ਅੱਗੇ ਤੁਸੀਂ ਕਿਹੋ ਜਿਹੀ ਵੀਡੀਓ ਦੇਖਣੀ ਚਾਹੁੰਦੇ ਹੋ। ਤੇ ਚਲੋ ਜੀ, ਤੁਹਾਨੂੰ ਇੱਧਰ ਮਸ਼ੀਨ ਆਪਾਂ ਸਟਾਰਟ ਕਰ ਲਈ ਹੈ ਤੇ ਦੇਖੋ ਇੱਧਰ ਆਪਾਂ ਚਿੱਪ ਲਗਾਤੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਦੇਖੋ ਇਹ ਵਾਲਾ ਆਉਂਦਾ ਤੇ ਇਹਨੂੰ ਆਪਾਂ ਓਕੇ ਕਰਕੇ ਤੇ ਆਪਣੀ ਮਸ਼ੀਨ ਦਾ ਦੇਖੋ ਫਰੇਮ ਆਪਣੇ ਆਪ ਇੱਥੇ ਸੈੱਟ ਹੋ ਜਾਣਾ। ਤੇ ਲਓ ਜੀ, ਇਹ ਵਾਲਾ ਆਪਣਾ ਪਹਿਲਾਂ ਵਾਲਾ ਡਿਜ਼ਾਈਨ ਚੱਲ ਰਿਹਾ ਸੀ, ਇਹਨੂੰ ਆਪਾਂ ਦੇਖੋ ਓਕੇ ਕਰਾਂਗੇ ਤਾਂ ਇਹ ਡਿਜ਼ਾਈਨ ਉਹੀ ਚੱਲ ਪੈਣਾ, ਤੇ ਜੇ ਆਪਾਂ ਇੱਥੇ ਕਾਂਟੀ ਕਰ ਦਾਂਗੇ ਤਾਂ ਇਹ ਡਿਜ਼ਾਈਨ ਇੱਥੇ ਬਦਲਿਆ ਜਾਣਾ। ਤੇ ਚਲੋ ਜੀ, ਹੁਣ ਆਪਾਂ ਜਿਹੜਾ ਡਿਜ਼ਾਈਨ ਪਾਉਣ ਲੱਗੇ ਆ ਤੇ ਉਹਨੂੰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਉਹਨੂੰ ਕਿੱਦਾਂ ਆਪਾਂ ਕੱਢ ਕੇ ਲਿਆਵਾਂਗੇ। ਤੇ ਚਲੋ ਜੀ, ਸਮਾਰ ਕੇ ਧਿਆਨ ਨਾਲ ਦੇਖੀ ਚੱਲਣਾ। ਤੇ ਲਓ ਜੀ, ਜਿੱਥੇ ਆਪਣਾ ਜੋ ਵੀ ਨੇਮ ਪਾ ਕੇ ਆਪਣੇ ਦੇਖੋ ਇਸ ਤਰ੍ਹਾਂ ਜਿਹੜੇ ਡਿਜ਼ਾਈਨ ਨੇ ਸੈੱਟ ਕਰਕੇ ਰੱਖੇ ਹੋਏ ਨੇ, ਤੇ ਇਹਨਾਂ ਚੋਂ ਆਪਾਂ ਜੋ ਡਿਜ਼ਾਈਨ ਪਾਉਣਾ ਉਹਨੂੰ ਇਸ ਤਰ੍ਹਾਂ ਆਪਾਂ ਇਹ 'ਤੇ ਓਕੇ ਕਲਿੱਕ ਕਰ ਦਾਂਗੇ। ਤੇ ਲਓ ਜੀ, ਆਪਾਂ ਗਲਾ ਡਿਜ਼ਾਈਨ ਬਣਾ ਚੁੱਕੇ ਹਾਂ ਤੇ ਹੁਣ ਆਪਾਂ ਇੱਧਰ ਬਣਾਉਣ ਲੱਗੇ ਹਾਂ। ਦੇਖੋ ਇਹ ਬਾਜੂ ਵਰਕ, ਤੇ ਦੇਖੋ ਇਹ ਆਪਣੇ ਤੁਹਾਨੂੰ ਦੱਸਾਂਗੇ ਵੀ ਇਹਦੀ ਸਾਈਡ ਦੀ ਵੀ ਕਿੱਦਾਂ ਆਪਾਂ ਇਹਨੂੰ ਦੇਖੋ ਇਹਦਾ ਇੱਧਰਲੇ ਪਾਸੇ ਮੂੰਹ ਆ ਜਿਵੇਂ, ਤੇ ਆਪਾਂ ਫਰੇਮ ਦੂਜੇ ਸਾਈਡ ਲਗਾਇਆ ਤੇ ਇਹਨੂੰ ਆਪਾਂ ਦੇਖੋ ਕਿਸ ਤਰ੍ਹਾਂ ਚੇਂਜ ਕਰਕੇ ਇਹਦੇ ਆਪਾਂ ਜਿਹੜਾ ਫੁੱਲ ਹੈ ਦੂਜੀ ਸਾਈਡ ਕਰ ਦਾਂਗੇ। ਤੇ ਤੁਸੀਂ ਧਿਆਨ ਨਾਲ ਦੇਖਣਾ, ਕਿਉਂਕਿ ਇਹੀ ਦੋ ਤਿੰਨ ਗੱਲਾਂ ਹੁੰਦੀਆਂ ਨੇ ਜੋ ਕਿ ਆਪਣੀ ਮਸ਼ੀਨ ਵਿੱਚ ਆਪਾਂ ਨੂੰ ਦਿੱਕਤ ਲਾਉਂਦੀਆਂ ਨੇ। ਤੇ ਚਲੋ ਜੀ, ਤੁਹਾਡੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਤੁਸੀਂ ਸਾਨੂੰ ਥੋੜ੍ਹਾ ਘਣਾ ਮਸ਼ੀਨ ਬਾਰੇ ਵੀ ਦੱਸਿਆ ਕਰੋ, ਤੇ ਜਿਵੇਂ ਤੋਂ ਆਪਾਂ ਨੂੰ ਟਾਈਮ ਲੱਗਦਾ ਆਪਾਂ ਤੁਹਾਨੂੰ ਜ਼ਰੂਰ ਜਿੰਨੀ ਕੁ ਜਾਣਕਾਰੀ ਆਪਣੇ ਕੋਲ ਹੈਗੀ ਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਲਓ ਜੀ, ਇੱਥੇ ਆਪਾਂ ਦੇਖੋ ਜਿਹੜੇ ਇਹ ਵਾਲੇ ਬਣੇ ਹੋਏ ਨੇ ਤੇ ਇੱਧਰ ਆਪਾਂ ਸਾਈਡ ਤੇ ਕਰਕੇ ਲਗਾਤੀ ਹੈ ਤੇ ਇਹਨੂੰ ਆਪਾਂ ਇੱਧਰਲੀ ਸਾਈਡ ਲਿਆਉਣਾ। ਤੇ ਦੇਖੋ ਜੀ, ਇਹ ਵਾਲੀ ਜਿਹੜੀ ਬਣੀ ਹੋਈ ਹੈ, ਦੇਖੋ ਇਹਦੇ ਨਾਲ ਆਪਣਾ ਡਿਜ਼ਾਈਨ ਹੈ ਜਿਹੜਾ ਇਸ ਤਰ੍ਹਾਂ ਘੁੰਮ ਕੇ, ਤੇ ਦੇਖੋ ਆਪਾਂ ਫੁੱਲ ਉੱਪਰ ਨੂੰ ਕਰਤੇ ਤੇ ਇਹਨੂੰ ਹੁਣ ਆਪਾਂ ਓਕੇ ਕਰਕੇ ਤੇ ਇੱਥੇ ਨੂੰ ਆਪਾਂ ਪਿੱਛੇ ਨੂੰ ਲਿਆਵਾਂਗੇ। ਦੇਖੋ ਤੇ ਲਓ ਜੀ, ਡਿਜ਼ਾਈਨ ਇੱਥੇ ਆਪਣਾ ਸੈੱਟ ਹੋ ਚੁੱਕਿਆ ਤੇ ਇਹਨੂੰ ਆਪਾਂ ਦੇਖੋ ਜਮਾਂ ਜਿਹੜਾ ਇਹ ਨਾਪ ਮਾਪ ਹੁੰਦਾ ਇਹਦੇ ਸਹੀ ਕਰਕੇ ਲਾ ਲਾਂਗੇ, ਕਿਉਂਕਿ ਇਸੇ ਮਾਪ ਤੇ ਆਪਾਂ ਜਿਹੜਾ ਹੁਣ ਕੱਪੜੇ ਤੇ ਆਪਣਾ ਮਾਪ ਲਾਵਾਂਗੇ ਉਸੇ ਤੇ ਇਹਨੇ ਸੈੱਟ ਆਉਣਾ। ਤੇ ਲਓ ਜੀ, ਇੱਥੇ ਡਿਜ਼ਾਈਨ ਆਪਣਾ ਬਿਲਕੁਲ ਸੈੱਟ ਹੋ ਚੁੱਕਿਆ।
ਤੇ ਇਹ ਜਿਹੜਾ ਆਪਾਂ ਇੱਥੇ ਆਪਣੇ ਡਿਜ਼ਾਈਨ ਨੂੰ ਛੋਟਾ ਵੱਡਾ ਕਰ ਸਕਦੇ ਹਾਂ। ਤੇ ਲਓ ਜੀ, ਡਿਜ਼ਾਈਨ ਆਪਣਾ ਸੈੱਟ ਹੋ ਗਿਆ ਤੇ ਇੱਧਰ ਆਪਾਂ ਹੁਣ ਆਪਣੀ ਮਸ਼ੀਨ ਚੱਲ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਸੈੱਟ ਕਰਾਂਗੇ ਆਪਣਾ ਫਰੇਮ। ਤੇ ਲਓ ਜੀ, ਇਹ ਵਾਲਾ ਜਿਹੜਾ ਆਪਣਾ ਫਰੇਮ ਆ, ਦੇਖੋ ਇੱਥੇ ਸੈੱਟ ਹੋ ਚੁੱਕਿਆ। ਤੇ ਇੱਥੇ ਆਪਾਂ ਜਿਹੜੇ ਇਹ ਵਾਲੇ ਹੁੰਦੇ ਨੇ, ਆਪਾਂ ਖਿੱਚ ਕੇ ਲਗਾਉਣੇ ਹੁੰਦੇ ਆ ਤਾਂ ਜੋ ਆਪਣੇ ਕੱਪੜੇ 'ਚ ਕੋਈ ਵੀ ਵਾਲ ਨਾ ਪਵੇ। ਤੇ ਦੇਖੋ, ਧਾਗਾ ਵੀ ਆਪਾਂ ਤੁਹਾਡੇ ਨਾਲ ਕਦੇ ਵੀਡੀਓ ਸ਼ੇਅਰ ਕਰਾਂਗੇ। ਜੇ ਤੁਹਾਨੂੰ ਧਾਗੇ ਬਾਰੇ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਆਪਾਂ ਨੂੰ ਕਮੈਂਟ ਬਾਕਸ 'ਚ ਮੈਸੇਜ ਛੱਡ ਸਕਦੇ ਹੋ। ਤੇ ਚਲੋ ਜੀ, ਇੱਥੇ ਆਪਣੀ ਦੇਖੋ ਮਸ਼ੀਨ ਓਕੇ ਹੋ ਚੁੱਕੀ ਹੈ ਤੇ ਇੱਥੇ ਆਪਾਂ ਜਿਹੜਾ ਇਹ ਇਹਦਾ ਸਿੱਟ ਦਾਂਗੇ ਘੋੜਾ। ਤੇ ਚਲੋ ਜੀ, ਹੁਣ ਆਪਣਾ ਡਿਜ਼ਾਈਨ ਬਣਨ ਲਈ ਬਿਲਕੁਲ ਤਿਆਰ ਹੈ ਤੇ ਇੱਥੋਂ ਆਪਾਂ ਇਹਨੂੰ ਨੱਪ ਕੇ ਤੇ ਚਲੋ ਜੀ, ਮਸ਼ੀਨ ਆਪਣੀ ਓਕੇ ਕਰਤੀ ਹੈ ਤੇ ਡਿਜ਼ਾਈਨ ਜਿਹੜਾ ਆਪਾਂ ਸੈੱਟ ਕੀਤਾ ਆਪਣੇ ਆਪ ਬਣਨਾ ਸ਼ੁਰੂ ਹੋ ਜਾਊਗਾ। ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਆ ਕਰੋ। ਜੋ ਵੀ ਤੁਸੀਂ ਪੁੱਛਣਾ ਹੁੰਦਾ ਉਹ ਵੀ ਜ਼ਰੂਰ ਦੱਸਿਆ ਕਰੋ ਤਾਂ ਜੋ ਆਪਾਂ ਵਿੱਚ ਦੀ ਟਾਈਮ ਕੱਢ ਕੇ ਤੁਹਾਡੇ ਨਾਲ ਕੋਈ ਵੀ ਜੋ ਗੱਲਬਾਤ ਆ ਸ਼ੇਅਰ ਕਰ ਸਕੀਏ। ਤੇ ਲਓ ਜੀ, ਇੱਥੇ ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ ਤੇ ਇੱਥੇ ਆਪਾਂ ਪਿਓਰ ਕਰੇਪ ਦਾ ਸੂਟ ਤੇ ਵਰਕ ਕਰ ਰਹੇ ਹਾਂ ਤੇ ਇਹ ਸੂਟ ਦੀ ਵੀ ਬਹੁਤ ਜਲਦ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ। ਤੇ ਲਓ ਜੀ, ਇਸ ਤਰ੍ਹਾਂ ਦਾ ਕੱਲ੍ਹ ਆਪਾਂ ਇਹਦਾ ਜਿਹੜਾ ਗਲਾ ਸੀ, ਦੇਖੋ ਇਸ ਤਰ੍ਹਾਂ ਬਣਾਇਆ ਸੀ ਤੇ ਇਹ ਹੈਗਾ ਆਪਣਾ ਕਾਰਡ। ਲਓ ਜੀ, ਤੁਸੀਂ ਕੋਈ ਵੀ ਗੱਲਬਾਤ ਪੁੱਛਣੀ ਹੁੰਦੀ ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਚਲੋ ਠੀਕ ਹੈ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵੀਂ ਜਾਣ।